ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ Punjab. ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਉਹਨਾਂ ਨੇ ਮੁੱਦਾ ਉਠਾਇਆ, ਉਹ ਬਹੁਤ ਵੱਡਾ ਮੁੱਦਾ ਹੈ। ਜਿਸ ਢੰਗ ਨਾਲ ਭਾਰਤੀ ਜਨਤਾ ਪਾਰਟੀ, ਦੇਸ਼ ਦੀ ਕੇਂਦਰ ਸਰਕਾਰ ਜਿਸ ਢੰਗ ਨਾਲ ਪੰਜਾਬ ਨੂੰ ਹਰ ਜਗ੍ਹਾ ਤੇ ਇਗਨੋਰ ਕਰ ਰਹੀ ਹੈ, ਸਾਡਾ ਤੇ ਜੇ ਇਤਿਹਾਸ ਸੀਗਾ ਕਿ 23 ਦੇ ਵਿੱਚ ਜਨਵਰੀ ਤੇ ਜਿਹੜੀਆਂ ਝਾਕੀਆਂ ਨਿਕਲੀਆਂ 26 ਜਨਵਰੀ ਵਾਲੇ ਪ੍ਰੋਗਰਾਮ 'ਚ, ਉਹ 'ਚ ਵੀ ਸਾਨੂੰ ਇਗਨੋਰ ਕੀਤਾ ਗਿਆ ਪੰਜਾਬ ਨੂੰ। ਤੇ ਹੁਣ ਜਿਹੜੀ ਆਉਣ ਵਾਲੀ ਅਗਲੇ ਸਾਲ ਵਾਲੀ 24 ਵਾਲੀ ਜਨਵਰੀ ਹੈ, ਉਹਦੇ ਵਿੱਚ ਵੀ 26 ਜਨਵਰੀ ਦੇ ਪ੍ਰੋਗਰਾਮ ਵਿੱਚ ਪੰਜਾਬ ਦੀਆਂ ਝਾਕੀਆਂ ਨੂੰ ਜਿਹੜਾ ਕੱਢ ਦਿੱਤਾ ਗਿਆ। ਮੇਰਾ ਮੰਨਣਾ ਕਿ ਜਿਹੜੀ ਕੇਂਦਰ ਸਰਕਾਰ ਆ, ਬੀਜੇਪੀ ਆ ਜਿਹੜੀ, ਇਹ ਸਾਡੇ ਨਾਲ, Punjab ਨਾਲ ਇਸ ਕਰਕੇ ਦੋ ਕਾਰਨ ਆ ਜਿਨ੍ਹਾਂ ਕਰਕੇ ਸਾਡੇ ਨਾਲ ਉਹ ਕੌੜੀ ਅੱਖ ਕਰ ਰਹੀ ਆ। ਇੱਕ ਤਾਂ Punjab, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਐਤਕਾਂ ਦਿੱਲੀ ਦੀ ਵੀ ਝਾਕੀ ਕੱਢਤੀ, ਜਿੱਥੇ ਉੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਦੂਜਾ ਮੈਂ ਸਮਝਦਾ ਕਿ ਜਿਹੜੇ ਅੱਜ ਤੋਂ ਡੇਢ ਦੋ ਸਾਲ ਪਹਿਲਾਂ, 2-2.5 ਸਾਲ ਪਹਿਲਾਂ ਜਿਹੜਾ ਦਿੱਲੀ ਦੀਆਂ ਸੜਕਾਂ ਦੇ ਉੱਤੇ ਕਿਸਾਨ ਅੰਦੋਲਨ ਹੋਇਆ, ਜਿਹੜਾ ਕੋਈ 1.5 ਸਾਲ ਦੇ ਕਰੀਬ ਉੱਥੇ ਚੱਲਿਆ ਔਰ Punjab ਦੇ ਕਿਸਾਨਾਂ ਨੇ ਉਹਦੀ ਅਗਵਾਈ ਕੀਤੀ ਔਰ ਕੇਂਦਰ ਸਰਕਾਰ ਨੂੰ, ਮੋਦੀ ਨੂੰ ਝੁਕਣਾ ਪਿਆ, ਜਿਹੜਾ ਉਹ Punjab ਨੂੰ ਮਤਲਬ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਣਾ ਚਾਹੁੰਦੇ ਸੀ ਸਾਡੀਆਂ ਜ਼ਮੀਨਾਂ ਨੂੰ। ਉਹ ਸਾਡੇ ਕੋਲ ਬਾਰ-ਬਾਰ ਬਦਲਾ ਲੈ ਰਹੇ। ਉਸ ਚੀਜ਼ ਦੀ ਜਿਹੜੀ ਖੁੰਦਕ ਹੈ, ਉਹ ਬੀਜੇਪੀ ਕੱਢ ਰਹੀ ਆ। ਕਦੀ ਸਾਡੇ ਆਰਡੀਐਫ ਫੰਡ ਰੋਕ ਰਹੀ ਹੈ। ਤੁਸੀਂ ਸੋਚੋ ਕਿ ਜਿਹੜਾ ਆਰਡੀਐਫ ਫੰਡ ਸੀਗਾ ਸਾਡਾ 5,500 ਕਰੋੜ, ਉਹ ਲੱਗਣਾ ਕਿੱਥੇ ਹੈ? ਉਹ ਲੱਗਣਾ Punjab ਦੀਆਂ ਲਿੰਕ ਰੋਡਾਂ ਦੇ ਉੱਤੇ। ਲਿੰਕ ਰੋਡਾਂ ਜਿਹੜੀਆਂ ਪਿੰਡਾਂ ਨੂੰ ਜੋੜਦੀਆਂ, ਜਿਹੜੀਆਂ ਛੋਟੇ ਛੋਟੇ ਕਸਬਿਆਂ ਨੂੰ ਜੋੜਦੀਆਂ, ਉਹਨਾਂ ਪਿੰਡਾਂ ਦੇ ਵਿੱਚ ਕੌਣ ਰਹਿੰਦਾ? ਉਹਨਾਂ ਪਿੰਡਾਂ ਦੇ ਵਿੱਚ ਕਿਸਾਨ ਤੇ ਮਜ਼ਦੂਰ ਰਹਿੰਦੇ ਆ। ਇਸ ਕਰਕੇ ਉਹ ਫੰਡ ਰੋਕ ਦਿੰਦੇ ਆ। ਗਰੀਬ ਲੋਕਾਂ ਦੇ ਇਲਾਜ ਲਈ ਜਿਹੜੇ ਪੈਸੇ ਸਾਡੇ ਸਿਹਤ ਸਹੂਲਤਾਂ ਵਾਲੇ, ਉਹ ਰੋਕ ਦਿੰਦੇ ਆ। ਹਰ ਪਾਸੇ ਤੋਂ ਉਹ ਸਾਨੂੰ ਰੋਕਦੇ ਆ। ਸਰ, ਅਸੀਂ ਸਾਡੇ ਮਤਲਬ ਜਿਹੜਾ Punjab ਨੇ ਸ਼ਹੀਦ ਆਜ਼ਮ ਭਗਤ ਸਿੰਘ ਪੈਦਾ ਕੀਤਾ, Punjab ਨੇ ਕਰਤਾਰ ਸਿੰਘ ਸਰਾਭਾ ਪੈਦਾ ਕੀਤਾ, Punjab ਨੇ ਸ਼ਹੀਦ ਆਜ਼ਮ ਊਧਮ ਸਿੰਘ ਪੈਦਾ ਕੀਤਾ। ਸਰ, ਸਾਡੇ ਮਹਾਨ ਸ਼ਹੀਦਾਂ ਨੇ ਇਹ ਦੇਸ਼ ਨੂੰ ਆਜ਼ਾਦ ਕਰਾਇਆ ਔਰ ਅੱਜ ਵੀ ਪ੍ਰੈਜ਼ੈਂਟ ਟਾਈਮ ਦੇ ਉੱਤੇ ਪੰਜਾਬੀ ਜਿਹੜੇ Punjab ਦੇ ਸਿੱਖ ਨੇ, ਉਹ ਭਾਰਤੀ ਫੌਜਾਂ ਦੇ ਵਿੱਚ ਇਹ ਦੇਸ਼ ਦੀ ਰੱਖਿਆ ਕਰ ਰਹੇ। ਅਸੀਂ ਪਹਿਲਾਂ ਦੇਸ਼ ਆਜ਼ਾਦ ਕਰਾਉਣ ਵਾਲਿਆਂ ਦੇ ਵਿੱਚ ਮੋਹਰੀ ਸੀਗੇ, ਅੱਜ ਵੀ ਦੇਸ਼ ਦੀ ਰੱਖਿਆ ਵਾਸਤੇ ਵੱਖ-ਵੱਖ ਫੋਰਸਾਂ ਦੇ ਵਿੱਚ ਬੀਐਸਐਫ, ਸੀਆਰਪੀ, ਜਿਹੜੀ ਭਾਰਤੀ ਫੌਜ ਆ, ਉਹਦੇ ਵਿੱਚ ਸਾਡੇ ਜਿਹੜੇ ਸਿੱਖ ਤੇ ਪੰਜਾਬੀ ਜਿਹੜੇ ਸਾਡੇ ਉਹ ਜਿਹੜੇ ਜਵਾਨ ਆ, ਉਹਨਾਂ ਦੀਆਂ ਸ਼ਹਾਦਤਾਂ ਹੋ ਰਹੀਆਂ ਨੇ।
ਅਸੀਂ ਇਹ ਦੇਸ਼ ਦਾ ਹਿੱਸਾ ਨਹੀਂ? ਇਹ ਦੇਸ਼ ਸਾਡਾ ਨਹੀਂਗਾ? Punjab ਨੇ ਕੀ ਗੁਨਾਹ ਕੀਤਾ ਹੈ? Punjab ਨੇ ਦੇਸ਼ ਨੂੰ ਅੰਨ ਪੈਦਾ ਕਰਕੇ ਦਿੱਤਾ, Punjab ਨੇ ਦੇਸ਼ ਨੂੰ ਆਜ਼ਾਦ ਕਰਾਇਆ, ਹੁਣ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰ ਰਹੀ ਹੈ। ਸੋ ਮੈਂ ਸਮਝਦਾ ਕਿ ਅੱਜ ਸੀਐਮ ਸਾਹਿਬ ਨੇ ਜਿਹੜਾ ਇਹ ਮੁੱਦਾ ਉਠਾਇਆ, ਬਹੁਤ ਵੱਡਾ ਮੁੱਦਾ, ਬਹੁਤ ਸੀਰੀਅਸ ਮੁੱਦਾ। ਔਰ ਜਿਹੜੀ ਗੱਲ ਸੀਐਮ ਸਾਹਿਬ ਨੇ ਪਿਛਲੇ ਦਿਨਾਂ 'ਚ ਕਹੀ ਸੀ ਕਿ ਹੋ ਸਕਦਾ ਜਨਗਣ ਮਨ ਦੇ ਵਿੱਚੋਂ Punjab ਦਾ ਨਾਂ ਕੱਢ ਦੇਣ, ਮੈਨੂੰ ਲੱਗਦਾ ਕਿ ਉਧਰ ਨੂੰ ਵਧ ਰਹੇ। ਔਰ ਮੇਰੀ Punjab ਦੇ ਜਿਹੜੇ ਬੀਜੇਪੀ ਦੇ ਲੀਡਰ ਹੈ, ਜਿਹੜੇ ਬੜੇ ਤਾਜ਼ੇ ਤਾਜ਼ੇ ਲੀਡਰ ਬਣੇ, ਪਹਿਲਾਂ ਤਾਂ ਚਲੋ ਕਾਂਗਰਸ ਦੇ, ਹੁਣ ਉਹ ਤਾਜ਼ੇ ਤਾਜ਼ੇ ਲੀਡਰ ਬਣੇ ਆ, ਬੜੀਆ ਅੱਜ ਕੱਲ੍ਹ ਉਹ ਤੁਰੇ ਫਿਰਦੇ ਆ Punjab ਦੇ ਵਿੱਚ, ਜਾਖੜ ਸਾਹਿਬ ਹੋਣੀਂ, ਕੈਪਟਨ ਸਾਹਿਬ ਹੋਣੀਂ, ਉਹਨਾਂ ਦੀ ਟੀਮ ਜਿਹੜੀ ਆ, ਸਰ ਉਹ ਜਵਾਬ ਦੇਣ Punjab ਦੇ ਲੋਕਾਂ ਨੂੰ ਕਿ ਸਾਡੀਆਂ ਝਾਕੀਆਂ ਕਿਉਂ ਕੱਢੀਆਂ ਜਾ ਰਹੀਆਂ, ਸਾਡੇ ਸ਼ਹੀਦ ਭਗਤ ਸਿੰਘ ਨੂੰ, ਸਾਡੇ ਕਲਚਰ ਨੂੰ, ਸਾਡੇ ਕਰਤਾਰ ਸਰਾਭੇ ਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ, ਕਿਉਂ ਨਹੀਂ ਦਿਖਾਇਆ ਜਾ ਰਿਹਾ? ਨੈਸ਼ਨਲ ਲੈਵਲ ਤੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਭ ਲੋਕ ਜਾਣਦੇ ਆ। ਜਿਹੜੇ ਵਿਦੇਸ਼ੀ ਮਹਿਮਾਨ ਆਉਂਦੇ ਆ ਇਹਨਾਂ ਪਰੇਡਾਂ ਦੇ ਉੱਤੇ, ਉਹਨਾਂ ਦੇ ਅੱਗੇ Punjab ਦਾ ਪੱਖ ਜਿਹੜਾ ਇਹਨਾਂ ਝਾਕੀਆਂ ਦੇ ਰਾਹੀਂ ਜਾਂਦਾ, ਕਿਹੜੀ ਕਿਹੜੀ ਸਟੇਟ ਹਿੰਦੁਸਤਾਨ ਦੀ ਕੀ ਕਰਦੀ ਹੈ। ਸੋ ਮੈਂ ਸਮਝਦਾ ਕਿ ਬੀਜੇਪੀ ਨੇ ਅੱਜ, ਬੀਜੇਪੀ ਦਾ ਜਿਹੜਾ ਫੈਸਲਾ ਹੈ, ਕੇਂਦਰ ਸਰਕਾਰ ਦਾ ਜਿਹੜਾ ਫੈਸਲਾ ਹੈ, ਇਹ ਬਹੁਤ ਘਟੀਆ, ਨਿੰਦਣਯੋਗ ਹੈ। ਔਰ ਉਹਦੀਆਂ ਇਹ ਜਿਹੜੀਆਂ ਨੀਤੀਆਂ Punjab ਵਿਰੋਧੀ, ਇਹਦੇ ਵਿਰੁੱਧ ਆਪਾਂ ਸਾਰਿਆਂ ਨੂੰ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇਹ ਆਵਾਜ਼ ਜਿਹੜੀ ਬੁਲੰਦ ਕਰਨੀ ਪਊਗੀ, ਆਪਣੇ ਹੱਕਾਂ ਦੀ ਲੜਾਈ ਜਿਹੜੀ ਲੜਨੀ ਪਊਗੀ। ਜਿਸ ਤਰ੍ਹਾਂ ਸੂਬਿਆਂ ਦਾ ਗਲਾ ਘੁੱਟ ਰਹੀ ਆ ਬੀਜੇਪੀ ਸਹਿ ਸਹਿ ਆਪਣੇ ਵਿਰੋਧੀ ਸੂਬਿਆਂ ਦਾ, ਰਾਜਨੀਤਿਕ ਵਿਰੋਧੀ ਪਾਰਟੀਆਂ ਦੇ ਸੂਬੇ ਦਾ, ਉਹ ਬਹੁਤ ਦੇਸ਼ ਲਈ ਖਤਰਨਾਕ ਹੈ। ਔਰ ਮੈਂ ਇਸ ਕਾਰਵਾਈ ਦੀ, ਮਤਲਬ ਜਿਹੜਾ ਕੇਂਦਰ ਸਰਕਾਰ ਦੀ ਤੇ ਬੀਜੇਪੀ ਦੀ ਨਿੰਦਿਆ ਕਰਦਾ ਔਰ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਟੈਂਡ ਨੂੰ ਜਿਹੜਾ ਦਰੁਸਤ ਸਟੈਂਡ ਮੰਨਦਾ। ਔਰ ਮੈਂ ਉਹਨਾਂ ਨੂੰ ਅਪੀਲ ਵੀ ਕਰੂੰਗਾ ਕਿ ਇਹਦੇ ਲਈ ਜੋ ਵੀ ਕਰਨਾ ਪਏ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਇਹ ਬਹੁਤ ਨਿੰਦਣਯੋਗ ਕਾਰਵਾਈ ਹੈ।